ਨਾਮਦੇਵ ਜੀ ਦੇ ਜਨਮ ਸਥਾਨ ਤੇ ਆ ਕੇ ਹਾਜ਼ਰੀ ਭਰੀ ਹੈ। 41 ਸਾਲ 9 ਮਹੀਨੇ 15 ਦਿਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਜਾਮੇ ਦੇ ਵਿੱਚ ਆ ਕੇ ਸੰਗਤਾਂ ਦੀ ਸੇਵਾ ਕੀਤੀ ਤੇ 5 ਸਾਲ ਦੀ ਉਮਰ ਹੈ ਜਦੋਂ ਸ੍ਰੀ ਅਨੰਦਪੁਰ ਸਾਹਿਬ ਆਏ। 33 ਸਾਲ ਸ੍ਰੀ ਅਨੰਦਪੁਰ ਸਾਹਿਬ ਰਹੇ। 14 ਜੰਗ ਧਰਮ ਦੀ ਖਾਤਰ ਲੜੇ। ਆ 6 ਪੋਹ ਨੂੰ ਸ੍ਰੀ ਅਨੰਦਪੁਰ ਸਾਹਿਬ ਨੂੰ ਆਖਰੀ ਫਤਿਹ ਬੁਲਾਈ। ਸਰਸਾ ਦਾ ਕਿਨਾਰਾ, ਸ੍ਰੀ ਚਮਕੌਰ ਸਾਹਿਬ ਦਾ ਜੰਗ, ਸਰਹੰਦ ਦੀਆਂ ਨੀਹਾਂ, ਸ੍ਰੀ ਮਾਛੀਵਾੜੇ ਸਾਹਿਬ ਦਾ ਜੰਗਲ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਉੱਚ ਦੇ ਪੀਰ ਬਣ ਕੇ ਸ੍ਰੀ ਆਲਮਗੀਰ ਸਾਹਿਬ। ਭਾਈ ਨਗਾਹੀਆ ਜੀ ਨੇ ਘੋੜਾ ਹਾਜ਼ਰ ਕੀਤਾ ਤੇ ਚੜ੍ਹ ਕੇ ਸ੍ਰੀ ਮੁਕਤਸਰ ਸਾਹਿਬ। 14ਵਾਂ ਜੰਗ ਸ੍ਰੀ ਮੁਕਤਸਰ ਸਾਹਿਬ ਦਾ ਸੀ, ਜੋ ਫਤਿਹ ਕਰਕੇ ਟੁੱਟੀ ਗੰਢੀ, ਕਾਗਜ਼ ਬਦਾਵੇ ਦਾ ਪਾੜਿਆ, 40 ਮੁਕਤਿਆਂ ਨੂੰ ਖਿਤਾਬ ਦੇ ਕੇ ਮੁਕਤੀ ਦਾ। ਹਰ ਰੋਜ਼ ਆਪਾਂ ਅਰਦਾਸ ਵਿੱਚ ਕਹਿੰਦੇ ਹਾਂ, ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਤੇ ਇੱਥੋਂ ਚੱਲ ਕੇ ਸ੍ਰੀ ਦਮਦਮਾ ਸਾਹਿਬ, ਸਾਬੋ ਕੀ ਤਲਵੰਡੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਕੀਤੀ। ਨੌਵੇਂ ਪਾਤਸ਼ਾਹ ਦੀ ਬਾਣੀ ਵਿੱਚ ਦਰਜ ਕੀਤੀ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਨੂੰ ਗੁਰੂ ਗ੍ਰੰਥ ਸਾਹਿਬ ਲਿਖਣੇ ਦੀ ਸੇਵਾ ਬਖਸ਼ੀ, ਜਿਨ੍ਹਾਂ ਨੇ ਚਾਰ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਗੁਰੂ ਗ੍ਰੰਥ ਸਾਹਿਬ ਹੱਥੀਂ ਲਿਖਤ, ਜੋ ਚਾਰੇ ਤਖਤਾਂ ਦੇ ਉੱਤੇ ਸੁਸ਼ੋਭਿਤ ਨੇ। ਮਹਾਰਾਜ ਤਾਰਦੇ ਤਾਰਦੇ ਜਦੋਂ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਆਏ, ਗੋਦਾਵਰੀ ਦਾ ਕਿਨਾਰਾ, ਗੁਰਦੁਆਰਾ ਸ੍ਰੀ ਨਗੀਨਾ ਘਾਟ ਸਾਹਿਬ ਖੜੇ ਨੇ। 316 ਸਾਲ ਹੋ ਗਏ। ਇੱਥੋਂ ਮਹਾਰਾਜ ਨੇ ਤੀਰ ਮਾਰਿਆ ਸੀ। ਇਹ ਤੀਰ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਜਾ ਕੇ ਗਿਰਿਆ। ਗੁਰੂ ਸਾਹਿਬ ਜੀ ਕਹਿਣ ਲੱਗੇ, ਸਾਧ ਸੰਗਤ ਜੀ, ਉਹ ਜਿੱਥੇ ਤੀਰ ਗਿਰਿਆ, ਇਹ ਸਾਡਾ ਪੁਰਾਤਨ ਤਪ ਸਥਾਨ ਹੈ, ਇਹ ਅੱਜ ਪ੍ਰਗਟ ਹੋਇਆ। ਉਸੇ ਜਗ੍ਹਾ ਤੇ 4 ਅਕਤੂਬਰ 1708 ਈਸਵੀ ਕੱਤਕ ਸੁਦੀ ਦੂਜ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਕਰਮਿਆਂ ਕਰਕੇ 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਸਮੁੱਚੀ ਕੌਮ ਨੂੰ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਜੇ ਗੁਰੂ ਹੋਵੇਗਾ ਤੇ ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਔਰ ਤਿੰਨ ਬਚਨ ਕਹੇ। ਪਹਿਲਾ ਬਚਨ ਪਰਚਾ ਸ਼ਬਦ ਦਾ, ਗੁਰਬਾਣੀ ਪੜ੍ਹੋ। ਦੂਸਰਾ ਬਚਨ ਪੂਜਾ ਅਕਾਲ ਦੀ, ਕੇਵਲ ਇੱਕ ਦੀ ਪੂਜਾ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੀਸਰਾ ਬਚਨ ਦੀਦਾਰ ਖਾਲਸੇ ਦਾ। ਸਾਡੀ ਕੋਈ ਪਛਾਣ ਨਹੀਂ ਸੀ। ਗੁਰੂ ਕਲਗੀ ਵਾਲੇ ਨੇ ਸਾਡੇ ਪਛਾਣ ਦੇ ਲਈ ਮਾਂ ਵਾਰਤੀ, ਪਿਤਾ ਵਾਰਤਾ, ਪੁੱਤਰ ਵਾਰਤੇ, ਮਾਮੇ ਵਾਰਤੇ, ਭੂਆ ਦੇ ਪੁੱਤਰ ਵਾਰਤੇ, ਇੱਥੇ ਆ ਕੇ ਆਪਾ ਵਾਰ ਕੇ ਕਹਿੰਦੇ ਗੁਰੂ ਮਾਨਿਓ ਗ੍ਰੰਥ। ਕੇਵਲ ਇੱਕ ਦੇ ਲੜ ਲਾ ਕੇ ਗਏ ਨੇ, ਜਿੱਥੇ ਸਾਡੀ ਕੋਈ ਪਛਾਣ ਨਹੀਂ ਸੀ। ਅੱਜ ਲੱਖਾਂ ਦੁਨੀਆ ਖੜੀ ਹੋਵੇ, ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਦੀ ਪਛਾਣ, ਗੁਰੂ ਗੋਬਿੰਦ ਸਿੰਘ ਦੇ ਧੀਆਂ ਦੀ ਪਛਾਣ, ਅੱਜ ਲੱਖਾਂ ਦੇ ਵਿੱਚੋਂ ਨਿਆਰਾ ਪਰਿਵਾਰ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਧ ਸੰਗਤ ਜੀ, ਪਰ ਇਹ ਗੱਲ ਕਹੀ ਗੁਰੂ ਗੋਬਿੰਦ ਸਿੰਘ ਜੀ ਨੇ, ਕਹਿੰਦੇ ਮੇਰਿਆ ਪੁੱਤਰਾ, ਤੂੰ ਦੁਨੀਆ ਦੇ ਉੱਤੋਂ ਨਿਆਰਾ ਦਿਸਦਾ ਹੈ, ਪਰ ਮੇਰੇ ਪੁੱਤਰ ਦੇ ਸਿਰ ਤੇ ਦਸਤਾਰ ਹੋਣੀ ਚਾਹੀਦੀ ਹੈ, ਮੇਰੇ ਪੁੱਤਰ ਦੇ ਮੂੰਹ ਤੇ ਦਾੜ੍ਹਾ ਹੋਣਾ ਚਾਹੀਦਾ, ਮੇਰੀ ਧੀ ਦੇ ਸਿਰ ਤੇ ਚੁੰਨੀ ਹੋਣੀ ਚਾਹੀਦੀ ਹੈ। ਇਹ ਗੁਰੂ ਸਾਹਿਬ ਜੀ ਦੇ ਸ਼ਬਦ ਨੇ। 6 ਗੁਰੂਆਂ ਦੀ ਬਾਣੀ, 15 ਭਗਤਾਂ ਦੀ ਬਾਣੀ, 4 ਮਹਾਂਪੁਰਸ਼ਾਂ ਦੀ ਬਾਣੀ, 11 ਭੱਟਾਂ ਦੀ ਬਾਣੀ। 15 ਭਗਤਾਂ ਵਿੱਚੋਂ ਭਗਤ ਨਾਮਦੇਵ ਜੀ, ਜੋ ਆਪਾਂ ਪਿੰਡ ਦੇ ਵਿੱਚ ਦਰਸ਼ਨ ਕਰਕੇ ਆਏ ਹਾਂ, ਉਸ ਘਰ ਦੇ ਵਿੱਚ ਭਗਤ ਨਾਮਦੇਵ ਜੀ ਦਾ ਜਨਮ ਹੋਇਆ। ਵੱਡੇ ਬਜ਼ੁਰਗ ਜੱਦੂ ਸੇਠ, ਉਹਦਾ ਪੁੱਤਰ ਹਰੀ ਸੇਠ, ਉਹਦਾ ਪੁੱਤਰ ਗੋਪਾਲ ਸੇਠ, ਉਹਦਾ ਪੁੱਤਰ ਰਾਘ ਸੇਠ, ਉਹਦਾ ਪੁੱਤਰ ਗੋਬਿੰਦ ਸੇਠ, ਉਹਦਾ ਪੁੱਤਰ ਨਰਹਰ ਸੇਠ, ਉਹਦਾ ਪੁੱਤਰ ਦਾਮ ਸੇਠ। ਦਾਮ ਸੇਠ ਦੇ ਘਰ ਮਾਤਾ ਗੁਣਾ ਬਾਈ ਦੀ ਕੁੱਖ ਤੋਂ 26 ਅਕਤੂਬਰ 1270 ਈਸਵੀ, ਕੱਤਕ ਸੁਦੀ ਇਕਾਦਸ਼ੀ, ਦਿਨ ਐਤਵਾਰ ਨੂੰ ਭਗਤ ਨਾਮਦੇਵ ਜੀ ਜਨਮ ਲੈ ਕੇ ਆ ਕੁੱਲ ਸੰਸਾਰ ਦੀ ਸੰਗਤ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਇੱਕ ਲੜਕੀ ਨੇ ਜਨਮ ਲਿਆ। 80 ਸਾਲ ਇਸ ਜਾਮੇ ਦੇ ਵਿੱਚ ਆ ਕੇ ਸੇਵਾ ਕੀਤੀ। 32 ਸਾਲ ਇੱਥੇ ਰਹੇ, 30 ਸਾਲ ਇੱਥੋਂ 400 ਕਿਲੋਮੀਟਰ ਸ਼ਹਿਰ ਦਾ ਨਾਮ ਹੈ ਪੰਡਲਪੁਰ, ਉੱਥੇ 9 ਪੀੜ੍ਹੀਆਂ ਨੇ ਔਰ 18 ਸਾਲ ਪੰਜਾਬ ਦੇ ਵਿੱਚ ਰਹੇ। ਪੰਡਰਪੁਰ 30 ਸਾਲ ਰਹੇ, 9 ਪੀੜ੍ਹੀਆਂ ਨੇ। ਉਹ ਪਰਿਵਾਰ ਗਿਆਨੀ ਜੈਲ ਸਿੰਘ ਰਾਸ਼ਟਰਪਤੀ ਦੇ ਕੋਲ ਪਹੁੰਚ ਕੀਤੀ। ਕਹਿੰਦੇ, ਰਾਸ਼ਟਰਪਤੀ ਜੀ, ਭਗਤ ਨਾਮਦੇਵ ਜੀ ਸਾਡੇ ਪਿਤਾ ਜੀ ਨੇ, ਉਹ ਘਰ ਦੇ ਵਿੱਚ ਕੋਈ ਹੋਰ ਲੋਕ ਬੈਠੇ ਨੇ ਤੇ ਉਹ ਸਾਨੂੰ ਮਿਲਣਾ ਚਾਹੀਦਾ। ਗਿਆਨੀ ਜੈਲ ਸਿੰਘ ਕਹਿਣ ਲੱਗੇ, ਇਹ ਤਾਂ ਸ਼੍ਰੋਮਣੀ ਭਗਤ ਨੇ, ਅੱਜ ਭਗਤ ਨਾਮਦੇਵ ਜੀ ਦਾ ਪਰਿਵਾਰ ਆਇਆ, ਕੱਲ੍ਹ ਨੂੰ ਦੂਇਆਂ ਭਗਤਾਂ ਦਾ ਆਵੇਗਾ। ਉਹਨੇ ਇੱਕ ਕਾਨੂੰਨ ਬਣਾਇਆ ਵੀ 15 ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਵੀ ਪਰਿਵਾਰਕ ਮੈਂਬਰ ਦੀ ਮਾਲਕੀ ਨਹੀਂ ਹੋਵੇਗੀ, ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ ਜਾਣਗੇ। ਇਸੇ ਲਈ ਘਰ ਦੇ ਵਿੱਚ ਗੁਰਦੁਆਰਾ ਨਹੀਂ ਬਣ ਸਕਿਆ। 754 ਸਾਲ ਹੋ ਗਏ ਜਨਮ ਨੂੰ, ਆਪਾਂ ਨੂੰ ਆਇਆਂ ਨੂੰ ਸਾਰੇ 27 ਸਾਲ ਹੋਏ ਨੇ। ਜੋ ਆਪਣੀ ਕਮੇਟੀ ਹੈ ਉਹ ਸਾਰੀ ਲੁਧਿਆਣੇ ਤੋਂ ਹੈ। Doctor retire, tehsildar retire, DSP retire, master retire, inspector retire, ਸਾਰੇ ਗਜ਼ਟਿਡ ਅਫੀਸਰ ਇਕੱਠੇ ਹੋ ਕੇ 1997 ਦੇ ਵਿੱਚ ਉਹ ਘਰ ਦੇ ਵਿੱਚ ਆਏ। ਤੇਲੀ ਰਹਿੰਦੀ ਸੀ, ਉਹਨਾਂ ਦੇ ਨਾਲ ਸੌਦਾ ਕੀਤਾ, ਲਿਖਾਉਣ ਗਏ। ਦਫ਼ਤਰ ਵਾਲੇ ਕਹਿਣ ਲੱਗੇ, ਸਰਦਾਰ ਜੀ, ਇਹ ਜਗ੍ਹਾ ਸੈਂਟਰ ਦੇ ਅੰਡਰ ਹੈ। ਸਾਧ ਸੰਗਤ ਜੀ, ਪਿੰਡ ਦਾ ਨਾਮ ਸੀ ਨਰਸੀ ਬਾਹਮਣੀ, ਅੱਜ ਪਿੰਡ ਦਾ ਨਾਮ ਹੈ ਨਰਸੀ ਨਾਮਦੇਵ। ਫੇਰ ਆ ਜਗ੍ਹਾ ਤੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਖੇਡਿਆ ਕਰਦੇ ਸੀ ਹਾਣੀ ਬੱਚਿਆਂ ਨਾਲ। ਇੱਕ ਦਿਨ ਦਾ ਜ਼ਿਕਰ, ਨਾਮਦੇਵ ਚੱਲੀਏ, ਤੁਸੀਂ ਚੱਲੋ ਮੈਂ ਆਉਂਦਾ।
ਸਾਹਮਣੇ ਜੰਗਲ ਦੇ ਵਿੱਚੋਂ ਸ਼ੇਰ ਤੱਕਿਆ, ਭਗਵਾਨ ਦਾ ਰੂਪ ਨਜ਼ਰੀ ਆਇਆ। ਸ਼ੇਰ ਦੇ ਗਲ ਨੂੰ ਗਲਵੱਕੜੀ ਪਾ ਲਈ। ਕਹਿੰਦੇ, ਭਗਵਾਨ, ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ ਹੋ। ਇੱਕ ਰੂਪ, 72 ਰੂਪ ਧਾਰੇ। ਨਾਮਦੇਵ ਜੀ ਨੇ 72 ਰੂਪਾਂ ਦੀ ਪਹਿਚਾਣ ਕੀਤੀ। ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਿਆ। ਰੋਟੀ ਚੁੱਕੀ, ਭਗਵਾਨ ਸੁੱਕੀਆਂ ਖਾਵੇਂਗਾ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ ਲੈ। ਸਾਧ ਸੰਗਤ ਜੀਓ, ਨਾਲ ਹੀ ਮੰਦਰ ਹੈ, ਦੁੱਧ ਪੀਓ ਗੋਬਿੰਦੇ ਰਾਏ। ਭਗਵਾਨ ਨੇ ਹਾਜ਼ਰ ਹੋ ਕੇ ਦੁੱਧ ਪੀਤਾ। ਇੱਧਰ ਮੰਦਰ ਵਿੱਚ ਸਤਾਰ ਵੱਜਦੀ ਹੈ, ਉਹ ਬਾਬਾ ਜੀ ਦਾ ਤਪ ਸਥਾਨ ਹੈ। ਇਸ਼ਨਾਨ ਕਰਨਾ, ਕਿਆਦੂ ਨਦੀ ਦਾ ਨਾਮ ਹੈ। ਭਗਤ ਪ੍ਰਹਲਾਦ ਦੀ ਮਾਂ ਦਾ ਨਾਮ ਸੀ ਕਿਆਦੂ, ਉਹਦੀ ਨਾਂ ਤੇ ਨਦੀ ਚੱਲਦੀ ਹੈ। ਇਸ਼ਨਾਨ ਅੱਜ 72 ਪਿੰਡਾਂ ਦੇ ਲੋਕ, ਉਹਨਾਂ ਦਾ ਟਰਸਟ ਬਣਿਆ। ਦੋ ਪਿੰਡਾਂ ਦੇ 20, 25, 30 ਆਦਮੀ ਰੋਜ਼ ਆਉਂਦੇ ਨੇ। ਅੱਜ 12 ਵਜੇ ਆਉਣੇ ਆ, ਕੱਲ੍ਹ ਵਾਲੇ 12 ਵਜੇ ਚਲੇ ਜਾਣੇ ਨੇ। ਸਤਾਰ ਗਲ ਵਿੱਚ ਪਾਈ ਹੋਈ ਹੈ, ਡਿਊਟੀ ਬਦਲ ਬਦਲ ਕੇ 24 ਘੰਟੇ ਸੇਵਾ ਕਰਦੇ ਨੇ। 32 ਸਾਲ ਰਹਿ ਕੇ ਪੰਢਰਪੁਰ ਗਏ, ਉੱਥੇ ਦਾ ਇਤਿਹਾਸ ਹੈ। ਨਾਮਦੇਵ ਦੀ ਬਣਾਈ ਛਪਰੀ ਘਰ ਸੜ ਗਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ। ਕਈ ਸੰਗਤਾਂ ਪੁੱਛਦੀਆਂ ਨੇ ਵੀ ਛਪਰੀ ਹੈ ਭਾਈ, 720 ਸਾਲ ਹੋ ਗਿਆ ਇਤਿਹਾਸ। ਅੱਜ ਉੱਥੇ ਸੋਹਣੇ ਮੰਦਰ ਬਣੇ ਹੋਏ ਨੇ। ਅੱਜ ਸਾਧ ਸੰਗਤ ਜੀ 42 ਸਾਲ ਦੀ ਉਮਰ ਹੈ। ਉਹ ਜਿਹੜਾ ਮੰਦਰ ਘੁਮਾਇਆ ਪਿੱਛੇ ਆਪਾਂ ਦਰਸ਼ਨ ਕਰਕੇ ਆਏ ਹਾਂ, ਉਸ ਮੰਦਰ ਦੇ ਵਿੱਚ ਗਏ। ਕਿਉਂ ਗਏ? ਆਪਾਂ ਨੂੰ ਸ਼ੂਦਰ ਕਹਿੰਦੇ ਸੀ ਤੇ ਸਾਨੂੰ ਲੋਕ ਮੰਦਰਾਂ 'ਚ ਜਾਣ ਨਹੀਂ ਦਿੰਦੇ ਸੀ। ਸਾਨੂੰ ਨੀਵੀਂ ਜਾਤ, ਸਾਡਾ ਹੱਕ ਲੈਣ ਲਈ ਪਿਤਾ ਲੈ ਕੇ ਸੰਤ ਮੰਡਲੀ ਉਸ ਮੰਦਰ ਦੇ ਵਿੱਚ ਆਇਆ। ਜਿਹੜਾ ਮੰਦਰ ਘੁਮਾਇਆ ਦੇਖ ਕੇ ਆਏ ਹੋ। ਇਹ ਦੁਆਪਰ ਯੁੱਗ ਦੇ ਵਿੱਚ ਇਹ 12 ਮੰਦਰ ਗਿਣਤੀ ਦੇ ਬਣੇ ਸੀ ਜੋਤੀ ਲਿੰਗ। ਕੋਈ ਪਹਾੜਾਂ ਨੂੰ ਤਰਾਸ਼ ਕੇ ਮੰਦਰ ਬਣਾਏ ਹੋਏ ਨੇ, ਇਹਨਾਂ ਦੀ ਕੋਈ ਨੀਂਹ ਨਹੀਂ ਹੈਗੀ। ਭਗਤ ਨਾਮਦੇਵ ਜੀ ਇਸ ਮੰਦਰ ਵਿੱਚ ਆਏ, ਕਹਿੰਦੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਏਕੇ ਦਾ ਨਾਰਾ ਮਾਰਿਆ। ਇਹੀ ਏਕੇ ਦਾ ਨਾਰਾ ਗੁਰੂ ਨਾਨਕ ਨੇ ਮਾਰਿਆ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ। ਇਹੀ ਨਾਰਾ ਪੰਜਵੇਂ ਜਾਮੇ ਦੇ ਵਿੱਚ, ਏਕ ਪਿਤਾ ਏਕਸ ਕੇ ਹਮ ਬਾਰਿਕ ਤੂੰ ਮੇਰਾ ਗੁਰ ਹਾਈ।
ਇਹੀ ਏਕੇ ਦਾ ਨਾਰਾ ਭਗਤ ਕਬੀਰ ਜੀ ਕਹਿੰਦੇ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ। ਇਹੀ ਨਾਰਾ ਦਸਵੇਂ ਜਾਮੇ ਦੇ ਵਿੱਚ, ਨਾ ਜਾਤ ਹੈ ਨਾ ਪਾਤ ਹੈ ਨਾ ਤਾਤ ਹੈ ਨਾ ਮਾਤ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦਾ ਨਾਰਾ ਮਾਰਿਆ। ਪਰ ਇਹ ਸੜ ਗਏ ਲੋਕ, ਕਹਿੰਦੇ ਉਹ ਸ਼ੂਦਰ ਨਾਮਦੇਵ ਰਾਮ ਕਹਿਣ ਲੱਗ ਪਿਆ, ਆ ਚੱਕੀ ਚਲਾ ਕੇ ਦੱਸ। ਸਾਧ ਸੰਗਤ ਜੀ, ਚੱਕੀ ਦਾ ਨਾਂ ਲੈਣ ਦੀ ਦੇਰ, ਚੱਕੀ ਪਹਿਲਾਂ ਹੀ ਗੇੜੇ ਕੱਢਣ ਲੱਗ ਪਈ। ਇਹਨਾਂ ਮੋਹਰੇ ਚੱਕੀਆਂ ਇੱਕ ਨਜ਼ਰ ਕਰ ਦਵੇ ਤੇ ਜਿਵੇਂ ਤੇ ਅਸਮਾਨ ਪਲਟਦਾ ਜਾਂਦੇ ਨੇ। ਆਖੋ ਸਤਨਾਮ। ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਜਦੋਂ ਚੱਕੀ ਚੱਲੀ, ਕਹਿੰਦੇ ਸਾਜ ਖੋਲੋ, ਧੱਕੇ ਮਾਰ ਕੇ ਬਾਹਰ ਕੱਢੋ। ਧੱਕੇ ਖਾ ਲੈ, ਮੰਦਰ ਦੇ ਪਿੱਛੇ ਬੈਠੇ। ਫਿਰ ਜਿਉਂ ਜਿਉਂ ਨਾਮਾ ਹਰ ਗੁਣ ਉਚਰੈ, ਭਗਤ ਜਨਾ ਕਹੋ ਦੇਹੁਰਾ ਫਿਰੈ। ਮੰਦਰੇ ਘੁਮਾ ਦਿੱਤਾ, ਸੱਚ ਦੀ ਜਿੱਤ ਹੋਈ ਤੇ ਪੂਜਾ ਸੱਚ ਦੀ ਹੋਣ ਲੱਗੀ। ਇਹ ਲੋਕ ਟਿਕਣ ਕਿੱਥੇ? ਇਹਨਾਂ ਨੇ ਜਾ ਕੇ ਬਾਦਸ਼ਾਹ ਦਾ ਦਰਵਾਜ਼ਾ ਖੜਕਾਇਆ। ਮੁਹੰਮਦ ਤੁਗਲਕ ਬਾਦਸ਼ਾਹ ਨੇ ਭਗਤ ਨਾਮਦੇਵ ਜੀ ਨੂੰ ਗ੍ਰਿਫਤਾਰ ਕੀਤਾ। ਸ਼ੂਦਰ ਹੋ ਕੇ ਰਾਮ ਕਹਿੰਦਾ, ਆ ਗਊ ਜਿਉਂਦੀ ਕਰਕੇ ਦੱਸ। ਬਾਦਸ਼ਾਹ, ਇੱਕ ਗਊ। ਪੁੱਤ ਕਹਿਣਾ ਮਾਂ ਦਾ, ਮੰਨ ਲੈ ਪੁੱਤ। ਛੱਡ ਦੇ ਤੂੰ ਰਾਮ ਨੂੰ, ਛੱਡ ਦੇ ਤੂੰ ਰਾਮ ਨੂੰ, ਛੱਡ ਦੇ
ਤੂੰ ਰਾਮ ਨੂੰ, ਛੱਡ ਦੇ ਤੂੰ ਰਾਮ ਨੂੰ।
ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ।
ਛੱਡਣਾ ਨਹੀਂ ਰਾਮ ਨੂੰ ਮਾਤਾ, ਛੱਡਣਾ ਨਹੀਂ ਰਾਮ ਨੂੰ ਮਾਤਾ।
ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇਵਾਂਗਾ, ਤੈਨੂੰ
ਤੈਨੂੰ ਛੱਡ ਦੇਵਾਂਗਾ, ਤੈਨੂੰ ਛੱਡ ਦੇਵਾਂਗਾ।
ਮਾਂ ਮੇਰੀਏ, ਤੇਰੇ ਨਾਮ ਨੂੰ ਦਾਗ ਲੱਗ ਜਾਵੇਗਾ, ਲੋਕੀ ਕਹਿਣਗੇ ਗੁਣਾ ਬਾਈ ਮਾਂ ਨੇ ਪੁੱਤਰ ਨਾਮਦੇਵ ਨੂੰ ਮੁਸਲਮਾਨ ਬਣਾਇਆ, ਆ ਗਲੀਆਂ 'ਚ ਘੁੰਮਦਾ ਫਿਰਦਾ। ਤੇਰੇ ਨਾਮ ਨੂੰ ਦਾਗ ਨਹੀਂ ਲੱਗਣ ਦੇਣਾ ਮੈਂ। ਬਾਦਸ਼ਾਹ ਨੂੰ ਆਪ ਦਾ ਦੀਨ ਪਿਆਰਾ, ਸਾਨੂੰ ਸਾਡਾ ਧਰਮ ਪਿਆਰਾ। ਅਗਰ ਮਾਂ ਜੇ ਤੂੰ ਨਹੀਂ ਹਟਦੀ, ਫਿਰ ਨਾ ਹਉ ਤੇਰਾ ਪੂੰਗੜਾ, ਨਾ ਤੂੰ ਮੇਰੀ ਮਾਏ। ਕਰੈ ਗਜਿੰਦ ਸੁੰਡ ਕੀ ਚੋਟ, ਹਾਥੀ ਆਇਆ ਮਾਰਨ ਨੂੰ, ਕੀਤੇ ਦਰਸ਼ਨ। ਸਾਧ ਸੰਗਤ ਜੀ, ਆਇਆ ਮਾਰਨ, ਅੱਗੇ ਆਪਣੇ ਵਰਗੇ ਬੈਠੇ ਹੁੰਦੇ ਸੀ, ਅੱਜ ਦੁਨੀਆ ਦਾ ਮਾਲਕ ਬੈਠਾ। ਹਾਥੀ ਨੇ ਕੀਤੇ ਦਰਸ਼ਨ, ਪੈਰਾਂ ਵਿੱਚ ਸਿਰ ਰੱਖ ਕੇ ਮੱਥਾ ਟੇਕ ਦਿੱਤਾ ਹਾਥੀ ਨੇ।
ਸਤਿ ਸ੍ਰੀ ਅਕਾਲ।
ਉਹਨੂੰ ਦੁਨੀਆ ਤੇ ਕੌਣ ਮਾਰ ਸਕਦਾ, ਜਿਹਦਾ ਰਾਖਾ ਆਪ ਵਾਹਿਗੁਰੂ। ਉਹਨੂੰ ਦੁਨੀਆ
ਦਾ ਕਿਹੜਾ ਸਕਦਾ,
ਜਿਸ ਦਾ ਸਾਹਿਬ ਡਾਢਾ ਹੋਏ ਤਿਸਨੋ ਮਾਰ ਨਾ ਸਕੈ ਕੋਏ। ਹਾਥੀ ਨੇ ਮੱਥਾ ਟੇਕਿਆ, ਬਾਦਸ਼ਾਹ ਨੇ ਮੱਥੇ ਤੇ ਹੱਥ ਮਾਰਿਆ। ਕਹਿੰਦਾ ਓਏ ਹਾਥੀ ਨੇ ਤੇ ਛੱਡਿਆ ਹੀ ਕੋਈ ਨਹੀਂ। ਹੁਣ 5-7 ਬੰਦੇ ਆਏ। ਕੌਣ? ਭਗਤ ਨਾਮਦੇਵ ਜੀ ਦੇ ਸੇਵਾਦਾਰ ਰਹਿ ਲਾਉਂਦੇ ਨੇ। ਕਹਿੰਦੇ ਬਈ ਪਿਤਾ ਨੂੰ ਮਾਰ ਦੇਣਾ ਬਾਦਸ਼ਾਹ ਨੇ, ਬਾਦਸ਼ਾਹ ਬੜੇ ਗੁੱਸੇ ਵਿੱਚ ਆਇਆ ਹੋਇਆ, ਕਿਤੇ ਪੁੱਛ ਲਈਏ ਜੇ ਕਿਤੇ ਮੰਨ ਜਾਵੇ ਬਾਦਸ਼ਾਹ। ਗੁਰਬਾਣੀ ਦੱਸ ਰਹੀ ਹੈ ਸਾਰਾ ਕੁਛ। ਜਾ ਕੇ ਬੰਦੇ ਕਹਿੰਦੇ ਬਾਦਸ਼ਾਹ, ਬਾਦਸ਼ਾਹ ਬੇਨਤੀ ਸੁਣਿਓ। ਕਹਿੰਦੇ ਸਾਡੀ ਬੇਨਤੀ ਹੈ ਬਾਦਸ਼ਾਹ। ਭੁੱਲੜ ਬਾਦਸ਼ਾਹ ਕਹਿੰਦਾ ਹੁਣ ਵੀ ਤਾਂ ਡਰਦਾ ਮੰਨਿਆ ਹੀ ਆ ਨਾ, ਛੇਤੀ ਕਰੋ ਬੇਨਤੀ। ਕਹਿੰਦੇ ਬਾਦਸ਼ਾਹ ਮਾਰੀਂ ਨਾ ਪਿਤਾ ਨੂੰ, ਸੋਨਾ ਤੋਲ ਦਿੰਦੇ ਆ ਬਰਾਬਰ, ਸੋਨਾ ਤੋਲ ਦਈਏ ਤੈਨੂੰ ਅਸੀਂ ਬਾਦਸ਼ਾਹ, ਮਾਰੀਂ ਨਾ ਤੂੰ ਨਾਮਦੇਵ ਨੂੰ, ਸੋਨਾ ਤੋਲ ਦਈਏ ਤੈਨੂੰ।
ਤੋਲ ਦਈਏ
ਨਾਮੇ ਸਰ ਪਰ ਸੋਨਾ ਲਿਓ। ਕਹਿੰਦਾ ਮੈਂ ਤਾਂ ਕਿਹਾ ਬਈ ਮੰਨ ਗਿਆ ਡਰਦਾ ਮਾਰਾ, ਤੁਸੀਂ ਤਾਂ ਮੈਨੂੰ ਮਨਾਉਣ ਆ ਗਏ ਹੋ। ਮਾਲ ਲਿਆਉਂ ਤਾਂ ਦੋਜ਼ਖ ਭਰੂੰ, ਦੀਨ ਛੋੜ ਦੁਨੀਆ ਕੋ ਭਰੂੰ। ਦੁਨੀਆ ਕੀ ਕਵੇਗੀ ਕਿ ਬਾਦਸ਼ਾਹ ਰਿਸ਼ਵਤ ਲੈ ਕੇ ਨਾਮਦੇਵ ਨੂੰ ਛੱਡ ਦਿੱਤਾ। ਆਖਿਰਕਾਰ ਬਾਦਸ਼ਾਹ ਕਹਿਣ ਲੱਗਾ ਵੀ ਐਂ ਕਰੋ, ਅੱਜ ਤਾਂ ਤੁਸੀਂ ਆ ਗਏ ਹੋ ਨਾਮਦੇਵ ਦੇ ਮਗਰ, ਕੱਲ੍ਹ ਨੂੰ ਕਿਸੇ ਦੇ ਮਗਰ ਪੈਰ ਨਹੀਂ ਪੱਟ ਕੇ ਜਾ ਸਕਦੇ। ਹੰਕਾਰੀ ਬਾਦਸ਼ਾਹ ਨੇ ਹੁਕਮ ਦੇ ਦਿੱਤਾ, ਨਾਮਦੇਵ ਦੇ ਪੈਰਾਂ ਨੂੰ ਬੇੜੀਆਂ ਪਾ ਦਿਓ, ਕਿਤੇ ਭੱਜ ਨਾ ਜਾਵੇ। ਇਹਦੇ ਪੈਰਾਂ ਵਿੱਚ ਪਾ ਦਿਓ ਬੇੜੀਆਂ, ਹੱਥਾਂ ਨੂੰ ਲਾ ਦਿਓ ਹੱਥ ਕੜੀਆਂ। ਇਹਦੇ ਪੈਰਾਂ ਵਿੱਚ
ਪੈਰਾਂ ਨੂੰ ਪਾ ਦਿਓ, ਹੱਥ
ਇੱਕ ਵਾਰੀ ਪੰਕਤੀ ਤਾਂ ਬੋਲੀ ਦੀ ਹੈ ਵੀ ਸਮਾਂ ਜ਼ਿਆਦਾ ਲੱਗਦਾ। ਕਹਿੰਦੇ ਪਾਵੋਂ ਬੇੜੀ ਹਾਥੋਂ ਤਾਲ, ਪੈ ਗਈਆਂ ਬੇੜੀਆਂ, ਹੱਥਾਂ ਨੂੰ ਹਥਕੜੀਆਂ ਲੱਗ ਗਈਆਂ। ਨਾਮਾ ਗਾਵੈ ਗੁਣ ਗੋਪਾਲ। ਕਹਿੰਦੇ ਉਹ ਬਾਦਸ਼ਾਹ, ਬੇੜੀਆਂ ਪਈਆਂ, ਹੱਥਕੜੀਆਂ ਲੱਗੀਆਂ ਹੋਈਆਂ ਨੇ। ਗੰਗ ਜਮਨ ਜੋ ਉਲਟੀ ਵਹਿ, ਗੰਗਾ ਜਮਨਾ ਦਰਿਆ ਕਿਉਂ ਨਾ ਉਲਟ ਵਹਿਣ ਲੱਗ ਜਾਣ। ਬਾਦਸ਼ਾਹ ਤੇਰਾ ਦਿਮਾਗ ਇੰਨਾ ਉਲਟ ਹੋ ਜਾਵੇ ਤਾਂ ਉਹ ਨਾਮਾ ਹਰ ਕਰਤਾ ਰਹੇ। ਨਾਮਦੇਵ ਨੂੰ ਕੋਈ ਪਰਵਾਹ ਨਹੀਂ, ਮੈਂ ਹਰੀ ਦਾ ਨਾਮ ਹੀ ਜਪਦਾ ਰਵਾਂਗਾ। ਬਾਦਸ਼ਾਹ ਨੇ ਮਾਰਿਆ ਮੱਥੇ ਤੇ ਹੱਥ, ਕਹਿੰਦਾ ਉਹ ਇਹ ਮੰਨਦਾ ਹੀ ਨਹੀਂ ਕਿਸੇ ਪਾਸੇ ਨੂੰ, ਪਰ ਕਹਿੰਦਾ ਮੈਂ ਬਾਦਸ਼ਾਹ, ਹੰਕਾਰ ਬੰਦੇ ਦੀ ਮੱਤ ਮਾਰ ਦਿੰਦਾ। ਹਾਥੀ ਕੋਲੋਂ ਬਚ ਗਿਆ, ਮੇਰੇ ਕੋਲੋਂ ਥੋੜਾ ਬਚੇਗਾ। ਇਹਨੇ ਮੌਤ ਦੀ ਸ਼ਰਤ ਰੱਖ ਦਿੱਤੀ ਬਾਦਸ਼ਾਹ ਨੇ। ਨਾਮਦੇਵ ਤੂੰ ਹਜ਼ਾਰਾਂ ਗਊਆਂ ਦੀ ਗੱਲ ਕਰਦਾ, ਤੈਨੂੰ ਦਿੱਤੀਆਂ 7 ਘੜੀਆਂ, ਇੱਕ ਘੜੀ 24 ਮਿੰਟ ਦੀ ਹੁੰਦੀ ਹੈ, 2.75 ਘੰਟੇ ਟਾਈਮ ਬਣਦਾ। ਜਦੋਂ ਕੁਰੂਕਸ਼ੇਤਰ ਦਾ ਆਪਾਂ ਮਹਾਭਾਰਤ ਦਾ ਯੁੱਧ ਪੜ੍ਹਦੇ ਹਾਂ ਨਾ, 18 ਘੜੀਆਂ ਵਿੱਚ 18 ਖੂਹੜੀਆਂ ਖਤਮ ਹੋ ਗਈਆਂ ਸੀ। ਭਗਤ ਨਾਮਦੇਵ ਜੀ ਨੂੰ 7 ਘੜੀਆਂ ਮੌਤ ਦੀ ਸ਼ਰਤ ਰੱਖੀ, ਅਗਰ ਨਾ ਜਿਉਂਦੀ ਹੋਈ ਅੱਜ ਛੁਰੀ ਤੇਰੀ ਗਰਦਨ ਤੇ ਚੱਲੇਗੀ। ਗੁਰਬਾਣੀ ਕਹਿੰਦੀ ਹੈ, ਸਾਤ ਘੜੀ ਜਬ ਬੀਤੀ ਸੁਣੀ, ਅਜਹੁ ਨਾ ਆਇਓ ਤੇਰ ਭਵਨ ਧਣੀ। ਅੱਠਵੀਂ ਘੜੀ ਲੱਗੀ, ਆ ਗਿਆ ਬਾਦਸ਼ਾਹ ਹੰਕਾਰੀ, ਕਿੱਥੇ ਆ ਤੇਰਾ ਰਾਮ? ਕਹਿੰਦੇ ਉਹ ਬਾਦਸ਼ਾਹ ਗੱਲ ਸੁਣ, ਭਗਤ ਨਾਮਦੇਵ ਜੀ ਕਹਿੰਦੇ ਮੈਨੂੰ ਜੋ ਮਰਜ਼ੀ ਕਹਿ ਲੈ, ਮੇਰੇ ਭਗਵਾਨ ਨੂੰ ਗਲਤ ਨਾ ਬੋਲੀ, ਉਹ ਹਮੇਸ਼ਾ ਹੀ ਮੇਰੇ ਨਾਲ ਰਹਿੰਦਾ। ਅੱਜ ਜਿੰਨੀ ਸੰਗਤ ਬੈਠੀ ਹੈ ਸਾਰਿਆਂ ਦੇ ਨਾਲ ਹੈ। ਦੂਆ ਸਵਾਸ ਤਾਂ ਆਉਂਦਾ ਜੇ ਉਹ ਸਾਡੇ ਨਾਲ ਹੁੰਦਾ। ਆਖੋ ਸਤਨਾਮ। ਅੱਜ ਭਗਤ ਨਾਮਦੇਵ ਜੀ ਜਦੋਂ ਕਿਹਾ ਉਹ ਤਾਂ ਮੇਰੇ ਨਾਲ ਹੈ, ਪਾਖੰਤਣ ਬਾਜ ਬਜਾਇਲਾ, ਗਰੜ ਚੜੇ ਗੋਬਿੰਦ ਆਇਲਾ, ਆਪਣੇ ਭਗਤ ਪਰ ਕੀ ਪ੍ਰਤਪਾਲ, ਗਰੜ ਚੜੇ ਆਏ ਗੋਪਾਲ। ਸਾਹਮਣੇ ਭਗਵਾਨ, ਅੱਖਾਂ ਇਹ ਦਰਸ਼ਨ ਕਰ ਰਹੀਆਂ ਨੇ, ਲੱਖਾਂ ਦੁਨੀਆ ਤਮਾਸ਼ਗੀਰ ਖੜੀ ਹੈ। ਸਾਧ ਸੰਗਤ ਜੀ, ਤਿੰਨ ਗੱਲਾਂ ਕਹੀਆਂ ਭਗਵਾਨ ਨੇ। ਕਹਿੰਦਾ ਨਾਮਦੇਵ ਤੇਰੇ ਤੇ ਬਾਦਸ਼ਾਹ ਨੇ ਬੜੇ ਜ਼ੁਲਮ ਕੀਤੇ ਨੇ, ਤੂੰ ਮੈਨੂੰ ਹੁਕਮ ਦੇ। ਉਹਨਾਂ ਦੀ ਗੁਰਬਾਣੀ ਹੈ ਗੁਰੂਆਂ ਭਗਤਾਂ ਦੀ, ਜਿਨ੍ਹਾਂ ਦਾ ਹੁਕਮ ਅਕਾਲ ਪੁਰਖ ਨੇ ਮੰਨਿਆ।
ਪਹਿਲਾ ਹੁਕਮ ਕਹਿੰਦੇ ਨਾਮਦੇਵ, ਕਹੇ ਤਾਂ ਧਰਨ ਅਕੋਡੀ ਕਰੂੰ, ਜੇ ਤੂੰ ਮੈਨੂੰ ਹੁਕਮ ਦਵੇਂ ਧਰਤੀ ਨੂੰ ਟੇਢੀ ਕਰ ਦਵਾਂ, ਨਹੀਂ ਭਗਵਾਨ ਬੜਾ ਨੁਕਸਾਨ ਹੋਵੇਗਾ। ਦੂਜਾ ਬਚਨ, ਕਹੇ ਤਾਂ ਲੀਕਰ ਉੱਪਰ ਧਰੂੰ, ਧਰਤੀ ਤੇ ਅਸਮਾਨ ਨੂੰ ਪਲਟਾ ਮਾਰ ਦਵਾਂ। ਆਖੇ ਜੇ ਮੈਨੂੰ ਨਾਮਿਆ ਧਰਤੀ ਪਲਟਾ ਦਿਆਂ, ਆਖੇ ਜੇ ਮੈਨੂੰ ਨਾਮਿਆ ਧਰਤੀ ਪਲਟਾ
ਦਿਆਂ,
ਧਰਤੀ ਪਲਟਾ ਦਿਆਂ, ਧਰਤੀ ਪਲਟਾ ਦਿਆਂ, ਧਰਤੀ ਪਲਟਾ
ਦਿਆਂ,
ਭਗਵਾਨ ਸਾਰੀ ਸ੍ਰਿਸ਼ਟੀ ਮਰ ਜਾਵੇਗੀ। ਸਤਿਗੁਰ ਸਭਨਾਂ ਦਾ ਭਲਾ ਮਨਾਇਂਦਾ, ਤਿਸ ਦਾ ਬੁਰਾ। ਤੀਜੀ ਗੱਲ, ਕਹੇ ਤਾਂ ਮੂਈ ਗਊ ਦਿਉ ਜਵਾਏ। ਕਹਿੰਦਾ ਹੁਕਮ ਦਵੇਂ ਗਊ ਮਰੀ ਨੂੰ ਜਿਉਂਦੀ ਕਰ ਦਵਾਂ। ਭਗਵਾਨ ਮਸਲਾ ਹੀ ਗਊ ਦਾ, ਨਾਮਾ ਪੜਨ ਵੈ ਸੇਲ ਮਸੇਲ, ਗਊ ਦੁਹਾਈ ਬਛੜਾ ਮੇਲ, ਦੂਧੈ ਦੁਹੀ ਜਬ ਮਟਕੀ ਭਰੀ, ਲੈ ਬਾਦਸ਼ਾਹ ਕੇ ਆਗੇ ਧਰੀ। ਬਾਦਸ਼ਾਹ ਮਹਿਲ ਮੈਂ ਜਾਏ, ਔ ਗਟਕੀ ਕੜ ਲਾਗੀ ਆਏ। ਬਾਦਸ਼ਾਹ ਬੈਠ ਨਾ ਸਕਿਆ, ਗਊ ਜਿਉਂਦੀ ਹੋਈ, ਦੁੱਧ ਚੋਇਆ, ਮਟਕੀ ਭਰੀ, ਸੱਚ ਦੀ ਜਿੱਤ ਹੋਈ, ਝੂਠ ਦੀ ਹਾਰ ਹੋਈ। ਬਾਦਸ਼ਾਹ ਚਲੇ ਗਿਆ ਮਹਿਲਾਂ ਵਿੱਚ, ਅਰ ਛੱਡਿਆ ਮਹਿਲਾਂ ਵਿੱਚ ਵੀ ਨਹੀਂ। ਬਾਦਸ਼ਾਹ ਮਹਿਲ ਮੈਂ ਜਾਏ, ਇਹ ਮਹਿਲਾਂ ਨੂੰ ਚਲੇ ਗਿਆ, ਪਾਪ ਨੇ ਛੱਡਿਆ ਮਹਿਲਾਂ ਵਿੱਚ ਵੀ ਨਹੀਂ। ਇਹਦੇ ਦਰਦ ਸ਼ੁਰੂ ਹੋਇਆ, ਬੜੇ ਇਲਾਜ ਕਰਾਏ, ਪਾਪ ਕਮਾਉਂਦਿਆਂ ਤੇਰਾ ਕੋਹੇ ਨਾ ਬੇਲੀ ਰਾਮ। ਇਹਨੇ ਜੋਤਸ਼ੀ ਨੂੰ ਬੁਲਾਇਆ। ਜੋਤਸ਼ੀ ਕਹਿੰਦਾ, ਉਹ ਬਾਦਸ਼ਾਹ, ਓਏ ਰੱਬ ਨੂੰ ਦੁੱਖ ਦੇ ਕੇ ਸੁੱਖ ਭਾਲਦਾ, ਜਾਨ ਨਹੀਂ ਬਚਣੀ। ਸਾਧ ਸੰਗਤ ਜੀ, ਤੇਰੇ ਮਾੜੇ ਕਰਮਾਂ ਨੇ ਤੈਨੂੰ ਮਾਰਨਾ, ਕਿਸੇ ਨੇ ਤੈਨੂੰ ਕੀ ਮਾਰਨਾ। ਤੇਰੇ ਹਾਂ ਡਰੀਏ ਕਰਤਾਰ ਤੋਂ ਉੱਚੇ ਨਾ ਬੋਲ ਬੋਲੀਏ, ਡਰੀਏ।
ਤਾਰ ਤੂੰ।
ਵੱਡੇ ਵੱਡੇ ਦੁਨੀਆ ਦੇ ਰਾਜੇ ਪੈਰੀਂ ਪੈ ਗਏ ਭਗਤਾਂ ਦੇ, ਵੱਡੇ ਵੱਡੇ ਦੁਨੀਆ। ਫੇਰ ਬਾਦਸ਼ਾਹ ਪੈਰੀਂ ਪਿਆ, ਸੇਵਾਦਾਰ ਬਣਿਆ, ਸੰਤ ਮੰਡਲੀ ਲੈ ਕੇ ਬਨਾਰਸ ਗਏ, ਅਯੁੱਧਿਆ ਗਏ, ਹਰਿਦੁਆਰ ਗਏ, ਬਿੰਦਰਾਵਨ ਗਏ, ਗੁਜਰਾਤ ਦਵਾਰਕਾ ਗਏ ਤੇ ਕੁਲੈਤ ਸ਼ਹਿਰ ਵਿਖੇ ਰਾਜਸਥਾਨ ਦੇ ਵਿੱਚ ਸੁੱਕੇ ਖੂਹਾਂ ਚੋਂ ਪਾਣੀ ਕੱਢਿਆ। ਅੱਜ ਵੀ ਉਹ ਖੂਹ ਬਾਬੇ ਨਾਮਦੇਵ ਜੀ ਦਾ ਵੱਜਦਾ। ਪੁਸ਼ਕਰ ਦੀ ਹੁੰਦੇ ਹੋਏ ਪੰਜਾਬ ਦੀ ਧਰਤੀ 18 ਸਾਲ ਰਹੇ, ਬਸੀ ਪਠਾਣਾ 3.5 ਸਾਲ। ਸ਼੍ਰੀ ਤਰਨਤਾਰਨ ਸਾਹਿਬ ਤੋਂ ਖਡੂਰ ਸਾਹਿਬ ਨੂੰ ਆਈਏ, ਨਹਿਰ ਦੇ ਕਿਨਾਰੇ ਰਾਮਪੁਰਾ ਪਿੰਡ ਪੈਂਦਾ।
ਬਾਬੇ ਨਾਨਕ ਦੇਵ ਦੇ ਗੁਰਦੁਆਰੇ।
ਰੋਣ ਦੀ ਆਵਾਜ਼ ਆਈ, ਪੁਰਾਣਾ ਪਿੰਡ ਸੀ ਭੂਤ ਪਿੰਡ, ਮਾਂ ਦਾ ਪੁੱਤਰ ਪੂਰਾ ਹੋ ਗਿਆ।
ਨਾਲ ਹੀ ਹਜੇ ਆਈ ਨਹੀਂ।
ਨਾਨਕ ਨਦਰੀ ਪੁੱਤਰ ਜਿਉਂਦਾ ਹੋਇਆ।
ਨਦਰ ਨਿਹਾਲ।
ਮਰੜੀ ਸਾਹਿਬ ਸੰਗਤਾਂ ਨੂੰ ਤਾਰਿਆ, ਪੁੱਤਰਾਂ ਦੀਆਂ ਦਾਤਾਂ ਬਖਸ਼ੀਆਂ, ਪੁੱਤਰ ਬੋਹੜ ਦਾਸ ਦੇ ਬਰਾਤ ਵੀ ਗਏ। ਧਾਰੀਵਾਲ, ਸੱਖੋਵਾਲ, ਰਾਮਿਆਣਾ ਤਾਰਦੇ, ਪਿੰਡ ਭੱਟੀਵਾਲ ਘੁਮਾਣ ਤੋਂ 3-3.5 ਕਿਲੋਮੀਟਰ ਪੈਂਦਾ। ਬਾਬਾ ਜੀ ਤੁਰੇ ਜਾਂਦੇ ਨੇ, ਕਣਕ ਵੱਢਦੇ ਆ ਲੋਕ, ਕਹਿੰਦੇ ਬਾਬਾ ਵਿਹਲਾ ਹੀ ਤੁਰਿਆ ਜਾਂਦਾ, ਕਣਕ ਵਢਾ। ਕਣਕ ਵੱਢੀ, ਭਰੀਆਂ ਬੰਨੀਆਂ, ਬਾਬਾ ਜੀ ਨੂੰ ਭਰੀ ਚੁਕਾਈ, ਇੱਕ ਭਰੀ ਨਹੀਂ, ਬਾਬ ਰੋਲੇ ਮੰਗੋ, ਸਾਰੇ ਖੇਤਾਂ ਦੀਆਂ ਭਰੀਆਂ ਉੜਦੀਆਂ ਫਿਰਦੀਆਂ ਸਨ। ਸਤ ਸੰਗਤ ਜੀ ਪੈਰੀਂ ਪੈ ਗਏ, ਸਭ ਨੂੰ ਸੱਚ ਦਾ ਉਪਦੇਸ਼ ਦੇ ਕੇ ਪਿੰਡ ਘੁਮਾਣ, ਜ਼ਿਲ੍ਹਾ ਗੁਰਦਾਸਪੁਰ, 2 ਮਾਘ ਦਾ ਦਿਨ, 15 ਜਨਵਰੀ, 80 ਸਾਲ ਸੇਵਾ ਕਰਕੇ ਭਗਤ ਨਾਮਦੇਵ ਜੀ ਜੋਤੀ ਹੈ ਜੋਤ ਸਮਾਏ। ਗੁਰੂ ਦੀ ਸੰਗਤ, ਬੜਾ ਮਨ ਖੁਸ਼ ਹੈ। ਤੇ ਭੈਣੀ ਸਾਹਿਬ ਵਾਲੇ ਬਾਬਾ ਜਗਜੀਤ ਸਿੰਘ ਜੀ, ਉਹਨਾਂ ਦੇ ਸੇਵਾਦਾਰ ਸਾਰੇ ਹਾਜ਼ਰੀ ਭਰ ਰਹੇ ਨੇ। ਜੇ ਸੱਚ ਪੁੱਛੋ ਆ 5-7 ਮਿੰਟਾਂ ਕਿ ਜੁੜੀ ਹੋਈ ਸੰਗਤ ਹੈ ਤੇ ਜ਼ਿਆਦਾ ਲੱਗ ਜਾਂਦੇ ਨੇ।